ਰੱਬ ਦੇ ਰੰਗ, ਸਹੀ ਗੱਲ, ਰੱਬ ਹੀ ਜਾਣੇ। ਕਰੋਨਾ ਦੀ ਜਿਹੜੀ ਵੈਕਸੀਨ ਲਵਾਈ ਹੈ ਲੋਕਾਂ ਨੇ, ਉਹਦੇ ਨਾਲ ਕਹਿੰਦੇ ਦਿਲ ਦਾ ਦੌਰਾ ਜਾਂ ਕਦੇ ਬਿਮਾਰੀਆਂ ਲੱਗ ਸਕਦੀਆਂ ਨੇ। ਕਦੇ ਸੱਜੇ ਗੱਡੀ ਵਾੜ ਲਈ, ਕਦੇ ਖੱਬੇ ਵਾੜ ਲਈ, ਐ ਨਹੀਂ, ਇੰਡੀਕੇਟਰ ਦੇਣਾ ਜ਼ਰੂਰ, ਠੀਕ ਆ। ਇੱਕ ਬੱਤੀਆਂ ਤੇ, ਜਿਹੜੀ ਮਰਜ਼ੀ ਬੱਤੀ ਹੈ, ਸਾਰਿਆਂ ਤੇ ਕੈਮਰੇ ਲੱਗੇ ਨੇ, ਪੂਰਾ ਸਿਸਟਮ ਕੈਮਰਿਆਂ ਤੇ ਆ, ਠੀਕ ਆ। ਮਾੜੀ ਜਿਹੀ ਵੀ ਤੁਸੀਂ ਗਲਤੀ ਕੈਮਰੇ 'ਚ ਕੈਚ ਹੋ ਜਾਓਗੇ, ਜਦੀ ਗਰਾਮਾ। ਲੋਕ ਹੌਲੀ ਗੱਡੀ ਚਲਾਉਂਦੇ ਨੇ, ਐ ਨਹੀਂ ਵੀ ਭਜਾਉਂਦੇ ਨਹੀਂ, ਛੱਟੇ ਨਾ ਪੈਣ ਦੂਈ ਗੱਡੀ ਤੇ, ਬਹੁਤ ਧਿਆਨ ਨਾਲ ਜਾਣਾ ਪੈਂਦਾ ਇਹ ਵੀ। ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ ਜੀ? ਕਿੱਦਾਂ ਸਾਰੇ ਠੀਕ ਠਾਕ ਹੋ ਜੀ? ਅੱਜ ਵੀਰੇ ਸਾਊਦੀ ਅਰਬ ਦੇ ਵਿੱਚ ਰਾਤ ਦਾ ਮੀਂਹ ਪੈਂਦਾ ਤੇ ਹੁਣ ਮਾੜਾ ਜਿਹਾ ਹਟਿਆ ਮੀਂਹ, ਪਾਣੀ ਪਾਣੀ ਕੀਤਾ ਪਿਆ, ਕੁਦਰਤ ਦੇ ਰੰਗ, ਸਹੀ ਗੱਲ ਆ। ਸਵੇਰ ਦਾ ਮੀਂਹ ਪਈ ਜਾਂਦਾ, ਰਾਤ ਦਾ ਮੀਂਹ ਪਈ ਜਾਂਦਾ। ਦੇਖਿਓ, ਤੁਹਾਨੂੰ ਅੱਜ ਦਿਖਾਉਂਦੇ ਆ ਆਪਾਂ ਨਵਾਂ ਰੋਡ ਤੇ ਮੀਂਹ ਦੇ ਹਾਲਾਤ ਦਿਖਾਉਂਦੇ ਆ ਰੋਡਾਂ ਤੇ, ਠੀਕ ਆ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ ਵੀਰੇ, ਫੋਲੋਵਰ ਕਰ ਲਿਓ, YouTube ਤੇ ਦੇਖਦੇ ਹੋ ਸਬਸਕ੍ਰਾਈਬਰ ਕਰ ਲਿਓ, Facebook ਤੇ ਦੇਖਦੇ ਹੋ ਫੋਲੋਵਰ ਕਰ ਲਿਓ, ਠੀਕ ਹੈ ਜੀ। ਤੇ video ਨੂੰ ਕਰ ਦਿਓ ਸ਼ੇਅਰ। ਦੇਖਿਓ ਵੀਰੇ, ਪਾਣੀ ਪਾਣੀ ਖੜਾ ਵੀਰੇ ਫੁੱਲ। ਰਾਤ ਦਾ ਮੀਂਹ ਪਈ ਜਾਂਦਾ, ਦਿਨ ਦਾ, ਹੁਣ ਮਾੜਾ ਜਿਹਾ ਟਿਕਿਆ ਗਾ। ਹਜੇ ਵੀ ਕਹਿੰਦੇ ਕੱਲ੍ਹ ਨੂੰ ਵੀ ਮੀਂਹ ਆ, ਪਰਸੋਂ ਨੂੰ ਵੀ, ਕਈ ਦਿਨ ਮੀਂਹ ਐਕਣ ਹੀ ਪਈ ਜਾਣਾ, ਠੀਕ ਆ ਜੀ। ਵੀਡੀਓ ਚੰਗੀ ਲੱਗੀ ਵੀਰੇ, ਜਰੂਰ ਸ਼ੇਅਰ ਕਰ ਦਿਆ ਕਰੋ, ਠੀਕ ਆ ਜੀ। ਦੇਖਿਓ। ਹਾਂਜੀ, ਤੁਸੀਂ ਦੇਖ ਸਕਦੇ ਹੋ ਜੀ, ਮੀਂਹ ਨੇ ਪਾਣੀ ਪਾਣੀ ਕਰਾਇਆ ਹੋਇਆ। ਰੱਬ ਦੇ ਰੰਗ, ਸਹੀ ਗੱਲ, ਰੱਬ ਹੀ ਜਾਣੇ। ਮੀਂਹ ਨੇ ਤੌਬਾ ਤੌਬਾ ਕਰਾਈ ਵੀ ਆ, ਠੰਡ ਕਰਾਈ ਵੀ ਆ। ਮੌਸਮ ਚੌਥਾ ਪੰਜਵਾਂ ਮਹੀਨਾ ਚੜ੍ਹਨ ਵਾਲਾ, ਚੌਥੇ ਮਹੀਨੇ ਦਾ ਲਾਸਟ ਦਿਨ ਰਹਿ ਗਿਆ। ਤੁਸੀਂ ਦੇਖ ਸਕਦੇ ਹੋ ਪਾਣੀ ਪਾਣੀ ਖੜਾ ਹੈਗਾ। ਪਹਿਲਾਂ ਵੱਧ ਖੜਾ ਸੀਗਾ ਕਿਉਂਕਿ ਇੱਥੇ ਪਾਣੀ ਦੀ ਸੁਵਿਧਾ ਵਧੀਆ ਪਾਣੀ ਦਾ। ਇੱਥੇ ਪਾਣੀ ਬਸ ਥੋੜਾ ਕੁ ਟਾਈਮ ਹੀ ਖੜਦਾ, ਉਸ ਤੋਂ ਬਾਅਦ ਨਾਲ ਦੀ ਨਾਲ ਹੀ ਗਟਰਾਂ 'ਚ ਪਾਣੀ ਨਿਕਲ ਜਾਂਦਾ। ਪਾਣੀ ਦਾ ਸਿਸਟਮ ਬਹੁਤ ਵਧੀਆ ਇਹਨਾਂ ਦੇ ਮੁਲਕ ਦੇ ਵਿੱਚ, ਬਹੁਤ ਹੀ ਘੈਂਟ ਆ। ਪਾਣੀ ਬੜਾ ਟਾਈਮ ਖੜਦਾ ਨਹੀਂ, ਪਹਿਲਾਂ ਖੜਾ ਸੀਗਾ ਜਦ ਪੈਂਦਾ ਸੀਗਾ। ਥੋੜੇ ਕੁ ਟਾਈਮ ਬਾਅਦ ਤੁਸੀਂ ਐਂ ਵੀ ਦੇਖਿਓ ਵੀਰੇ, ਜਮੀ ਸੁੱਕ ਜਾਣਾ ਵੀਰੇ, ਬਸ ਸੜਕਾਂ ਜਮੀ ਸਾਫ਼ ਹੋ ਜਾਣੀਆਂ ਨੇ। ਜਮੀ ਸੁੱਕ ਜਾਣਾ ਪਾਣੀ ਪੂਣੀ ਨਾਲ ਦੀ ਨਾਲ, ਬਸ ਅੱਧੇ ਪੌਣੇ ਘੰਟੇ ਤੱਕ ਮੇਰੇ ਹਿਸਾਬ ਨਾਲ ਪਾਣੀ ਬਿਲਕੁਲ ਸਾਫ਼ ਹੋ ਜਾਣਾ ਜੀ। ਠੀਕ ਹੈ ਜੀ। ਪੈਂਦਾ ਪਰ ਰਾਤ ਦਾ ਗਾ, ਰਾਤ ਦਾ ਪਈ ਜਾਂਦਾ ਗਾ। ਤੇ ਜਦ ਸਵੇਰੇ ਮੈਂ ਉੱਠਿਆ 6 ਵਜੇ, ਜਦ ਵੀ ਮੀਂਹ ਪੈਂਦਾ ਸੀਗਾ। ਤੇ ਹੁਣ ਤਾਂ ਦੇਖ ਲਓ ਜੀ, 12 ਵੱਜ ਗਏ, ਅਜ਼ਾਨ ਦਾ ਟਾਈਮ ਹੋ ਗਿਆ, ਅਜ਼ਾਨ ਹੁੰਦੀ ਆ। ਤੇ ਹੁਣ ਵੀ ਦੇਖ ਲਓ, ਤੁਸੀਂ ਦੇਖ ਸਕਦੇ ਹੋ। ਇਹ ਨਹੀਂ ਹਟਦਾ। ਹੁਣ ਥੋੜਾ ਕੁ ਟਾਈਮ ਤਾਂ ਪਹਿਲਾਂ ਧੁੱਪ ਸੀਗੀ, ਹੁਣ ਜਦੀ ਫੇਰ ਬੱਦਲ ਹੋ ਗਏ ਇੱਕ ਲਖਤੀ।
ਖਬਰ ਆਈ ਹੈ ਵੀਰੇ ਹੁਣੀ ਨਿਊਜ਼ਾਂ 'ਚ ਚੱਲਦੀ ਆ, ਕਹਿੰਦੇ ਕਰੋਨਾ ਦੀ ਜਿਹੜੀ ਵੈਕਸੀਨ ਲਵਾਈ ਆ ਲੋਕਾਂ ਨੇ, ਉਹਦੇ ਨਾਲ ਕਹਿੰਦੇ ਦਿਲ ਦਾ ਦੌਰਾ ਜਾਂ ਕਹਿੰਦੇ ਬਿਮਾਰੀਆਂ ਲੱਗ ਸਕਦੀਆਂ ਨੇ। ਜਿਨ੍ਹਾਂ ਨੇ ਕਰੋਨਾ ਦੀ ਵੈਕਸੀਨ ਬਣਾਈ ਆ, ਦਵਾਈ ਬਣਾਈ ਆ, ਉਹਨਾਂ ਨੇ ਕਹਿਤਾ ਵੀ ਇਹ ਤੁਸੀਂ ਨਾ ਲਵਾਓ, ਵੀ ਇਹਦੇ ਵਿੱਚ ਤੁਹਾਨੂੰ ਕੋਈ ਵੀ ਬਿਮਾਰੀ ਲੱਗ ਸਕਦੀ ਆ। ਪਤਾ ਨਹੀਂ ਜਿਹਨੇ ਲਵਾਈਆਂ ਉਹਨਾਂ ਨੂੰ ਆ ਯਾਰ, ਪਤਾ ਹੀ ਨਹੀਂ। ਮੈਂ ਤਾਂ ਆਪ ਦੋ ਟੀਕੇ ਲਵਾਏ ਸੀਗੇ, ਕਹਿੰਦੇ ਦਿਲ ਦਾ ਦੌਰਾ ਪੈਣ ਦੀ ਸੰਭਾਵਨਾ ਵੱਧ ਰਹਿੰਦੀ ਹੈ, ਵਧੀਆ ਨਹੀਂ ਹੈਗੀ ਯਾਰ। ਮੈਨੂੰ ਤਾਂ ਸਮਝ ਨਹੀਂ ਲੱਗਦੀ, ਜ਼ਰੂਰ ਕਮੈਂਟ ਕਰਕੇ ਦੱਸਿਓ ਯਾਰ। ਇਹ ਖਬਰਾਂ ਬਹੁਤ ਸਵੇਰ ਦੇ ਦਈ ਜਾਂਦੇ ਨੇ ਨਿਊਜ਼ਾਂ ਵਾਲੇ। ਪਹਿਲਾਂ ਕਹਿੰਦੇ ਲਵਾਓ ਲਵਾਓ ਵੈਕਸੀਨ ਲਵਾਓ ਤਾਂ ਤੁਹਾਡੇ ਵੀਜ਼ੇ ਲੱਗਣਗੇ, ਹੁਣ ਕਹਿੰਦੇ ਤੁਸੀਂ ਨਾ ਲਵਾਓ। ਸਮਝ ਨਹੀਂ ਲੱਗਦੀ ਯਾਰ ਕੀ ਕਰੀਏ। ਤੁਸੀਂ ਪਹਿਲਾਂ ਹੀ ਦੇਖ ਕੇ ਚੀਜ਼ ਅਲਾਓ ਕਰੋ ਕਿ ਨਹੀਂ। ਇੱਥੇ ਕੁ ਪਾਣੀ ਖੜਾ ਦੇਖੋ ਥੋੜਾ ਜਿਹਾ, ਹਾਂ ਇੱਥੇ ਕੁ ਮੈਨੂੰ ਲੱਗਦਾ ਗਟਰ ਗੁਟਰ ਬੰਦ ਲੱਗਦਾ। ਵੀਰੇ ਆਪਾਂ ਚੱਲੇ ਜੇ ਸਕੂਲ ਜਵਾਕਾਂ ਨੂੰ ਲੈਣਾ, ਥੋੜਾ ਜਿਹਾ ਇੱਧਰ ਦੂਜੇ ਰੋਡ ਤੇ ਲੈ ਚੱਲੇ ਆ ਤੁਹਾਨੂੰ, ਹੋਰ ਰੋਡ ਆ ਇਹ, ਕਾਹਰਵਾ ਰੋਡ ਆ ਇਹ। ਤੇ ਵੀਡੀਓ ਚੰਗੀ ਲੱਗੀ ਵੀਰੇ ਜਰੂਰ ਸ਼ੇਅਰ ਕਰਿਓ, ਦਿਖਾਵਾਂਗੇ ਆਪਾਂ ਤੁਹਾਨੂੰ ਥੋੜਾ ਥੋੜਾ ਜਿੰਨਾ ਵੀ ਹੋ ਸਕੇ। ਤੁਸੀਂ ਦੇਖ ਸਕਦੇ ਹੋ ਇੱਥੇ ਤਕਨੀਕ ਦੇਖੋ ਕਿੰਨੀ ਘੈਂਟ ਆ ਕੰਟਰੀ ਦੀ, ਸਹੀ ਗੱਲ ਈ। ਤਾਰਾਂ ਤੂਰਾਂ ਜਾਣਾ ਪੈਂਦਾ ਇੱਥੇ ਰੂਲ ਦੇ ਹਿਸਾਬ ਨਾਲ ਹੀ ਹੈ ਜੀ। ਜਿਹੜੇ ਤਿੰਨ ਟਰੈਕ ਨੇ ਛੋਟੇ ਰੋਡ ਤੇ, ਜਿਹੜੇ ਟਰੈਕ ਤੇ ਤੁਸੀਂ ਜਾਣਾ ਉਹਦੇ ਹਿਸਾਬ ਨਾਲ ਹੀ ਜਾਣਾ, ਐ ਨਹੀਂ ਵੀ ਕਦੇ ਸੱਜੇ ਗੱਡੀ ਵਾੜ ਲਈ ਕਦੇ ਖੱਬੇ ਵਾੜ ਲਈ, ਐ ਨਹੀਂ, ਇੰਡੀਕੇਟਰ ਦੇਣਾ ਜ਼ਰੂਰ, ਠੀਕ ਆ। ਇਹ ਚੀਜ਼ ਦਾ ਬਹੁਤ ਵਧੀਆ ਰੂਲ ਬਾਹਲੇ ਖਤਰਨਾਕ ਨੇ, ਘੈਂਟ ਨੇ ਰੂਲ, ਬਹੁਤ ਵਧੀਆ ਲੱਗੇ ਨੇ। ਨਾਲੇ ਇਹਦੇ ਨਾਲ ਐਕਸੀਡੈਂਟ ਬਹੁਤ ਘੱਟ ਹੁੰਦੇ ਨੇ ਨਾਲੇ, ਤੇ ਸੇਫਟੀ ਰਹਿੰਦੀ ਆ। ਆਊਗਾ ਲੱਗਦਾ ਹੈ ਫੇਰ ਹੁਣ। ਸਹੀ ਗੱਲ ਆ। ਕੱਢ ਲਾ ਕੱਢ ਲਾ ਬਾਈ, ਕੱਢ ਲਾ ਕੱਢ ਲਾ, ਵਿੱਚ ਵਿਚਾਲੇ ਨਾ ਫਸ, ਕੱਢ ਲਾ। ਵਿੱਚ ਵਿੱਚ ਕਾਹਲੇ ਵੀ ਹੁੰਦੇ ਨੇ ਕਈ ਵਾਰੀ, ਪਰ ਆਪਾਂ ਨੂੰ ਕੋਈ ਕਾਹਲੀ ਨਹੀਂ ਵੀਰੇ, ਆਪਾਂ ਆਰਾਮ ਨਾਲ ਜਾਈਦਾ, ਆਰਾਮ ਨਾਲ ਆਈਦਾ, ਕਾਹਲੀ ਨਹੀਂ ਕਰਨੀ, ਕਿਉਂਕਿ ਕਾਹਲੀ ਮੂਹਰੇ ਟੋਏ ਨੇ ਕਹਿੰਦੇ ਕਿ ਨਹੀਂ। ਮਾੜੀ ਮੋਟੀ ਗੱਡੀ ਲੱਗ ਜਾਵੇ ਤੇ ਦੇਣੇ ਲੈਣੇ ਪੈ ਜਾਂਦੇ ਨੇ ਬਸ। ਗੱਡੀ ਲੱਗਣ ਸਾਰ ਭੱਜਣਾ ਵੀ ਨਹੀਂ ਹੈਗਾ, ਉੱਥੇ ਹੀ ਖੜਨਾ ਪੈਂਦਾ ਬਾਈ। ਖੜੋ, ਫਿਰ ਆਊਗਾ ਚੈੱਕ ਕਰੂਗਾ, ਗੱਡੀਆਂ ਚੈੱਕ ਕਰਨ ਵਾਲਾ ਪੁਲਿਸ ਵਾਲਾ ਆਊਗਾ, ਪੁਲਿਸ ਵਾਲਾ ਆ ਕੇ ਗੱਡੀ ਚੈੱਕ ਕਰੂ ਕਿਹਦੀ ਗਲਤੀ ਹੈ, ਫੇਰ ਕਿਤੇ ਖਹਿੜਾ ਛੁੱਟਣਾ ਗਾ। ਠੀਕ ਆ, ਓਨਾ ਟਾਈਮ ਇੱਥੇ ਹੀ ਖੜਾ ਰਹਿਣਾ ਗਾ ਬਸ, ਜਿਵੇਂ ਗੱਡੀ ਖੜੀ ਆ ਉੱਥੇ ਹੀ ਖੜੀ ਰਹਿਣ ਦੇ, ਜਿੱਥੇ ਵੀ ਖੜੀ ਆ।
ਪਰ ਹਰ ਇਸ਼ਾਰਿਆਂ ਤੇ ਬਾਈ ਕੈਮਰੇ ਲੱਗੇ ਹੋਏ ਨੇ, ਹਰੇਕ ਬੱਤੀਆਂ ਤੇ, ਜਿਹੜੀ ਮਰਜ਼ੀ ਬੱਤੀ ਹੈ, ਸਾਰਿਆਂ ਤੇ ਕੈਮਰੇ ਲੱਗੇ ਨੇ, ਪੂਰਾ ਸਿਸਟਮ ਕੈਮਰਿਆਂ ਤੇ ਆ, ਠੀਕ ਆ। ਮਾੜੀ ਜਿਹੀ ਵੀ ਤੁਸੀਂ ਗਲਤੀ ਕੈਮਰੇ 'ਚ ਕੈਚ ਹੋ ਜਾਓਗੇ, ਜਦੀ ਗਰਾਮਾ, ਮੁਖਾਲਫਾ, ਫਾਈਨ ਜਦੀ ਵੀਰੇ ਆ ਜਾਣਾ ਨਾਲ ਦੀ ਨਾਲ ਹੀ। ਇਹ ਖਾਲਿਦ ਬਿਨ ਰੋਡ ਆ ਗਿਆ ਜੀ ਇਹ, ਠੀਕ ਆ। ਇੱਥੋਂ ਹੀ ਇਹ ਕਿੰਗ ਅਬਦੁੱਲਾ ਰੋਡ ਨੂੰ ਜਾਂਦਾ, ਠੀਕ ਹੈ ਜੀ। ਇਹ ਆਪਾਂ ਹੈਗਾ 10 ਨੰਬਰ 'ਚ ਆਉਣਾ, ਸਿੱਧਾ ਹੀ ਇਮਾਮ ਤਰੀਕ ਨੂੰ ਜਾਂਦਾ, ਠੀਕ ਆ। ਉਦੂੰ ਗਾਂਹ ਸਿੱਧਾ ਦਾਇਰੀ ਤੇ ਨਿਕਲ ਜਾਂਦਾ, ਉਦੂੰ ਗਾਂਹ ਸਿੱਧਾ ਏਅਰਪੋਰਟ ਤੇ ਨਿਕਲ ਜਾਂਦਾ, ਠੀਕ ਹੈ ਜੀ। ਬੋਰਡ ਤੇ ਵੀ ਤੁਸੀਂ ਦੇਖ ਸਕਦੇ ਹੋ, ਬੋਰਡ ਲੱਗੇ ਨੇ ਜੀ ਆਹ। ਜੇ ਕਿਤੇ ਕਿਸੇ ਵੀਰ ਨੇ ਜਾਣਕਾਰੀ ਲੈਣੀ ਹੁੰਦੀ ਹੈ ਵੀਰੇ, ਕਮੈਂਟਾਂ 'ਚ ਜ਼ਰੂਰ ਪੁੱਛ ਲਿਆ ਕਰੋ, ਕੋਈ ਗੱਲ ਨਹੀਂ, ਆਪਾਂ ਦੱਸ ਦਾਂਗੇ। ਜੇ ਕੋਈ ਗਲਤੀ ਹੋਈ ਤਾਂ ਸਪੋਰਟ ਕਰੋਗੇ ਵੀ ਤੇ ਹੌਸਲਾ ਜਿਹਾ ਹੋ ਜਾਂਦਾ ਬਾਈ ਜੀ, ਫਿਰ ਵੀਡੀਓ ਬਣਾਉਣ ਦਾ ਦਿਲ ਕਰਦਾ। ਜਾਂ ਵੀਰ ਕੋਈ ਦੇਖਦਾ ਨਹੀਂ ਹੈਗਾ, ਫਿਰ ਐਂ ਹੁੰਦਾ ਯਾਰ ਕੋਈ ਦੇਖਦਾ ਤਾਂ ਹੈ ਨਹੀਂ, ਤੇ ਬਸ ਐਂ। ਇਹ ਆ ਗਿਆ ਜੀ ਮਲਿਕ ਅਬਦੁੱਲਾ ਰੋਡ, ਠੀਕ ਆ ਜੀ। ਜੇ ਆਪਾਂ ਖੱਬੇ ਪਾਸੇ ਨੂੰ ਜਾਂਦੇ ਹਾਂ ਤਾਂ ਉਧਰ ਨੂੰ ਨਿਕਲ ਜਾਂਦੇ ਹਾਂ, ਜੇ ਇੱਧਰ ਨੂੰ 10 ਨੰਬਰ ਬਾਹਰ ਨੂੰ ਨਿਕਲ ਜਾਂਦੇ ਹਾਂ, ਠੀਕ ਆ ਜੀ। ਆਪਾਂ ਜਾਣਾ ਸਿੱਧਾ, ਆਪਣਾ ਸਿੱਧਾ ਸਕੂਲ ਆ। ਪਾਣੀ ਕਰਕੇ ਲੋਕ ਹੌਲੀ ਗੱਡੀ ਚਲਾਉਂਦੇ ਨੇ, ਐ ਨਹੀਂ ਵੀ ਭਜਾਉਂਦੇ ਨਹੀਂ, ਛਿੱਟੇ ਨਾ ਪੈਣ ਦੂਈ ਗੱਡੀ ਤੇ, ਬਹੁਤ ਧਿਆਨ ਨਾਲ ਜਾਣਾ ਪੈਂਦਾ ਇਹ ਵੀ। ਜੇ ਆਪਾਂ ਭਜਾਵਾਂਗੇ ਤਾਂ ਛਿੱਟੇ ਪੈਣਗੇ, ਕਿਸੇ ਦੇ ਕੱਪੜੇ ਗਿੱਲੇ ਹੋ ਗਏ, ਕਿਉਂਕਿ ਚਿੱਟੇ ਕੱਪੜੇ ਨੇ ਸਭ ਦੇ, ਚਿੱਟੇ ਤੋਪ ਪਾਉਂਦੇ ਨੇ ਲੋਕ, ਖਰਾਬ ਹੋ ਗਏ ਫਿਰ ਵਧੀਆ ਨਹੀਂ ਲੱਗਦਾ। ਰਿਸਪੈਕਟ ਕਰਦੇ ਨੇ ਇੱਕ ਦੂਏ ਦੀ। ਆਹ ਨਾਲ ਹੀ ਬੱਸ ਸਟੈਂਡ ਆ ਗਿਆ ਜੀ ਬੱਸਾਂ ਵਾਲਾ। ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਜਰੂਰ ਸ਼ੇਅਰ ਕਰ ਦਿਓ ਤੇ।